ਜਿਹੜੀ ਬਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਬਿੰਦਰ ਸਿੰਘ ਪੁੰਤਰ ਸਾਹਿਬ ਦੀ ਅਗਵਾਈ ਤੇ ਵਿੱਚ ਹੋਈ ਹੈ ਜਿਹਦੇ ਵਿੱਚ ਸਾਰੀ ਜਿਹੜੀ ਭਰਤੀ ਦੀ ਪ੍ਰਕਿਰਿਆ ਉਹਦੀ ਸਮੀਖਿਆ ਜਿਹੜੀ ਹੈ ਉਹ ਪਾਰਲੀਮੈਂਟਰੀ ਬੋਰਡ ਨੇ ਕੀਤੀ ਇੱਕ ਤਾਂ ਸਾਰੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਸਾਰੇ ਵਰਕਰ ਸਾਹਿਬਾਨ ਦਾ ਸਭ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਉਤਸ਼ਾਹ ਸਾਰਿਆਂ ਨੇ ਪਾਰਟੀ ਦੀ ਭਰਤੀ ਮਹਿਮ ਨੂੰ ਦਿੱਤਾ ਔਰ ਅੱਜ ਜੋ ਵਰਕਿੰਗ ਕਮੇਟੀ ਦਾ ਫੈਸਲਾ ਸੀ 20 ਤਰੀਕ ਹੁਣ ਸ਼ਾਮੀ 5 ਵਜੇ ਵਾਲੇ ਆ ਸਾਰਾ ਜਿਹੜਾ ਭਰਤੀ ਜਾਰੀ ਕਰਨ ਦਾ ਕੰਮ ਸੀ ਉਹ ਮੁਕੰਮਲ ਹੋ ਚੁੱਕਿਆ ਹੁਣ ਨਵੀਆਂ ਕਾਪੀਆਂ ਦੇਣ ਦਾ ਕੰਮ ਜਿਹੜਾ ਉਪਾਧ ਹੋ ਗਿਆ ਔਰ ਮੈਨੂੰ ਖੁਸ਼ੀ ਹੈ ਇਹ ਦੱਸ ਦਿਆਂ ਕਿ 33 ਲੱਖ ਮੈਂਬਰ ਭਰਤੀ ਕਰਨ ਵਾਸਤੇ ਜਿਹੜੇ ਹੈਗਾ 33000 ਦੇ ਜਿਹੜੀਆਂ ਕਰੀਬ ਕਾਪੀਆਂ ਨੇ ਉਹ ਇਸੋਲੇ ਦਫਤਰ ਤੋਂ ਜਾਰੀ ਹੋ ਚੁੱਕੇ ਔਰ ਨਾਲ ਹੁਣ ਮੈਂ ਸਾਰੇ ਜ਼ਿਲ੍ਹਾ ਅਬਜਰਨ ਸਰਬਾਨ ਨੂੰ ਵੀ ਬਖ ਬਖ ਸੁਬਿਆ ਦੇ ਅਬਜਰਨ ਸਰਬਾਨ ਨੂੰ ਵੀ ਬੇਨਤੀ ਕਰਦਾ ਕਿ 25 ਤਰੀਕ ਤੱਕ ਜਿਹੜੀ ਭਰਤੀ ਮੁਕੰਮਲ ਕਰਕੇ ਨਾਲ ਭਰਤੀ ਦੀ ਫੀਸ ਨਾਲੇ ਜਿਹੜੇ ਸਰਕਲ ਡੈਲੀਕੇਟਰ ਦੀਆਂ ਲਿਸਟਾਂ ਨੇ ਜਿਨ੍ਹਾਂ ਨੇ ਭਰਤੀ ਕੀਤੀ ਹੈ ਉਹ ਸਾਰਿਆਂ ਕਿਰਪਾ ਕਰਕੇ 25 ਤਰੀਕ 5 ਵਜੇ ਤੱਕ ਦਫਤਰ ਜਮ੍ਹਾਂ ਕਰਾ ਦਿਓ ਤਾਂ ਜੋ ਅਗਲੀ ਜਿਹੜੀ ਪ੍ਰਕਿਰਿਆ ਹੈ ਜਿਹੜਾ ਡੈਲੀਕੇਟ ਤੇ ਸਟੇਟ ਡੈਲੀਕੇਟ ਬਣਾਉਂਦੀ ਉਹ ਕਾਰਜ ਜਿਹੜੀ ਹੈ ਉਹ ਸਮੇਂ ਸਿਰ ਆਰੰਭ ਹੋ ਸਕੇ ਸੋ ਮੈਂ ਸਾਰੀ ਪਾਰਟੀ ਦਾ ਸਾਰੇ ਨਿੱਧ ਸਭਾੰਦਾ ਸਾਰੇ ਵਰਕਰ ਸਭਾੰਦਾ ਸਹਿਯੋਗ ਦੇਣ ਵਾਸਤੇ ਧੰਨਵਾਦ ਕਰਦਾ